ਅੱਜ ਸਾਰਾ ਦਿਨ ਨਜ਼ਰਾਂ ਇਸ ਗੱਲ ਤੇ ਟਿਕੀਆਂ ਰਹੀਆਂ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਹੋ ਰਹੀ ਪੰਜ ਜਥੇਦਾਰਾਂ ਦੀ ਇਕੱਤਰਤਾ 'ਚ ਕੀ ਫੈਸਲਾ ਨਿਕਲਦਾ। ਆਖਰਕਾਰ ਫੈਸਲਾ ਬਾਹਰ ਆ ਗਿਆ। ਸੁਖਬੀਰ ਬਾਦਲ ਤੇ ਕਾਰਵਾਈ ਕੀਤੀ ਗਈ ਹੈ। ਕੀ ਕਾਰਵਾਈ ਹੋਈ ਹੈ, ਜਥੇਦਾਰਾਂ ਨੇ ਕੀ ਫੈਸਲਾ ਲਿਆ ਹੈ ਤੇ ਬਾਗੀ ਧੜੇ ਬਾਰੇ ਕੀ ਗੱਲ ਹੋਈ ਹੈ, ਇਹ ਤੁਹਾਨੂੰ ਸਾਰਾ ਕੁਝ ਖੋਲ੍ਹ ਕੇ ਮੈਂ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਚੱਲ ਰਹੀ ਸੀ, ਇਕੱਤਰਤਾ ਚੱਲ ਰਹੀ ਸੀ। ਇਸ ਇਕੱਤਰਤਾ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ। ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਮਾਫੀਨਾਮੇ ਦੇ ਸਬੰਧ ਵਿੱਚ ਜਵਾਬ ਦੇਣ ਦੇ ਲਈ ਅਕਾਲ ਤਖਤ ਦੇ ਵੱਲੋਂ ਆਦੇਸ਼ ਲਾ ਦਿੱਤੇ ਗਏ ਨੇ। ਮਾਮਲਾ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਇੱਕ ਜਿਹੜਾ ਹੈ ਮੁਆਫੀਨਾਮਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਦਿੱਤਾ ਸੀ, ਉਸ ਬਾਰੇ ਅੱਜ ਇਕੱਤਰਤਾ ਦੇ ਵਿੱਚ ਗੱਲਬਾਤ ਹੋਈ ਹੈ। ਤਖਤ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵਿਖੇ ਪੰਜ ਤਖਤਾਂ ਦੇ ਜਥੇਦਾਰਾਂ ਦੀ ਬੈਠਕ ਜਿਹੜੀ ਹੈ ਉਹ ਸਮਾਪਤ ਹੋ ਗਈ ਹੈ। ਜਥੇਦਾਰਾਂ ਨੇ ਅਕਾਲੀ ਦਲ ਦੇ ਬਾਗੀ ਗੁੱਟ ਦੇ ਮਾਫੀਨਾਮੇ ਦੇ ਆਧਾਰ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗ ਲਿਆ ਹੈ। ਉਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਆਪਣਾ ਪੱਖ ਰੱਖਣ ਦੇ ਲਈ ਵੀ ਕਹਿ ਦਿੱਤਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਤਖਤਾਂ ਦੇ ਜਥੇਦਾਰਾਂ ਨੇ ਗਿਆਨੀ ਰਘਬੀਰ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਫੈਸਲਾ ਲਿਆ ਕਿ ਸੁਖਬੀਰ ਬਾਦਲ ਦੇ ਉੱਤੇ ਗੰਭੀਰ ਇਲਜ਼ਾਮ ਨੇ, ਜਿਨ੍ਹਾਂ ਦੇ ਵਿੱਚ ਡੇਰਾ ਮੁਖੀ ਦਾ ਪੱਖ ਲੈਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਤੋਂ ਅਕਾਲੀ ਦਲ ਦੇ ਖਾਤੇ ਦੇ ਵਿੱਚ ਨੱਬੇ ਲੱਖ ਦੇ ਇਸ਼ਤਿਹਾਰ ਜਾਰੀ ਕਰਵਾਉਣੇ, ਬੇਅਦਬੀ ਮਾਮਲੇ ਦੇ ਵਿੱਚ ਜਿਹੜਾ ਹੈ ਪ੍ਰਮੁੱਖ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਨਿਯਮਾਂ ਦੇ ਉਲਟ ਚੱਲਣ ਦੇ ਅਤੇ ਦੋਸ਼ੀਆਂ ਦੇ ਬਾਰੇ ਜਿਹੜੀ ਧਾਰਮਿਕ ਸਜ਼ਾ ਹੈ ਉਹ ਸੁਣਾਈ ਗਈ ਸੀਗੀ। ਇਸ ਦੌਰਾਨ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਨੂੰ ਵੀ ਧਾਰਮਿਕ ਸਜ਼ਾ ਸੁਣਾਈ ਗਈ ਹੈ। ਉਹਨਾਂ ਗਿਆਰਾਂ ਦਿਨ ਰੋਜ਼ ਜੂਠੇ ਭਾਂਡੇ ਸਾਫ਼ ਕਰਨ ਦੀ ਜਿਹੜੀ ਹੈ ਸੇਵਾ ਲਾਈ ਗਈ ਹੈ, ਪਾਠ ਸੁਣਨ ਦੀ ਅਤੇ ਪੰਜ ਸੌ ਰੁਪਏ ਦਾ ਕੜਾਹ ਪ੍ਰਸ਼ਾਦ ਕਰਵਾਉਣ ਦੀ ਵੀ ਸੇਵਾ ਲਾਈ ਗਈ ਹੈ। ਇਹ ਧਾਰਮਿਕ ਮਸਲਾ ਹੈ, ਆਪਾਂ ਸਿਆਸੀ ਮਸਲੇ ਤੇ ਹੀ ਸੀਮਤ ਰਹਿੰਦੇ ਹਾਂ। ਜਥੇਦਾਰਾਂ ਨੇ ਇਹ ਗੱਲ ਤਾਂ ਮੰਨ ਲਈ ਕਿ ਜਿਹੜੇ ਇਲਜ਼ਾਮ ਲਾਏ ਗਏ ਨੇ ਉਹ ਬਹੁਤ ਗੰਭੀਰ ਨੇ। ਇਸ ਤੋਂ ਪਹਿਲਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਜਾਂ ਫਿਰ ਸਿੱਖਾਂ ਦੀਆਂ ਜਿਹੜੀਆਂ ਮੰਨੀਆਂ ਪਰਮੰਨੀਆਂ ਜਥੇਬੰਦੀਆਂ ਨੇ, ਜਿਹੜੀ ਅਗਵਾਈ ਕਰਦੀਆਂ ਨੇ, ਚਾਹੇ ਉਹ ਬੁੱਢੇ ਦਲ ਹੋਣ, ਨਿਹੰਗ ਸਿੰਘ ਪੰਥ ਦਲ ਹੋਵੇ, ਦਮਦਮੀ ਟਕਸਾਲ ਹੋਵੇ, ਹੋਰ ਬਹੁਤ ਸਾਰੀਆਂ ਮਸ਼ੀਨਰੀ ਕਾਲਜ ਹੋਣ, ਇਹ ਸਾਰੇ ਇਸ ਗੱਲ ਤੋਂ ਇਨਕਾਰੀ ਰਹੇ ਹੈ ਜਾਂ ਫਿਰ ਮੰਨਦੇ ਨਹੀਂ ਰਹੇ ਕਿ ਸੁਖਬੀਰ ਬਾਦਲ ਨੇ ਗਲਤੀਆਂ ਕੀਤੀਆਂ ਨੇ। ਹੁਣ ਇਹ ਗੱਲ ਤਾਂ ਮੰਨ ਲਈ ਗਈ ਹੈ ਕਿ ਘੱਟੋ ਘੱਟ ਜਿਹੜੇ ਇਲਜ਼ਾਮ ਲੱਗੇ ਹੈ ਉਹ ਕਾਫੀ ਗੰਭੀਰ ਹੈ। ਸੁਖਬੀਰ ਸਿੰਘ ਬਾਦਲ ਦੇ ਉੱਤੇ ਲੱਗੇ ਇਲਜ਼ਾਮਾਂ ਦੇ ਬਾਅਦ ਹੁਣ ਪੰਦਰਾਂ ਦਿਨ ਨੇ ਸੁਖਬੀਰ ਬਾਦਲ ਕੋਲੇ, ਪੰਦਰਾਂ ਦਿਨਾਂ 'ਚ ਕਦੋਂ ਸੁਖਬੀਰ ਬਾਦਲ ਇਸ ਮਾਮਲੇ 'ਚ ਜਵਾਬ ਦਿੰਦੇ ਆ, ਇਹ ਵੇਖਣ ਵਾਲੀ ਗੱਲ ਹੋਵੇਗੀ। ਮੈਂ ਤੁਹਾਨੂੰ ਪਹਿਲਾਂ ਹੀ ਖਬਰ ਦੇ ਚੁੱਕਿਆ ਸੀ ਕੱਲ੍ਹ ਕਿ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਜਾ ਸਕਦਾ ਹੈ, ਦੋਵੇਂ ਧੜਿਆਂ ਨੂੰ ਵੀ ਸੱਦਿਆ ਜਾ ਸਕਦਾ ਹੈ, ਪਰ ਫਿਲਹਾਲ ਇਹ ਗੱਲ ਸਾਹਮਣੇ ਆ ਗਈ ਹੈ ਕਿ ਇੱਕ ਧੜੇ ਨੂੰ ਤਾਂ ਸੱਦ ਹੀ ਲਿਆ ਗਿਆ ਹੈ। ਹੁਣ ਸੁਖਬੀਰ ਬਾਦਲ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਜਿਹੜਾ ਹੈ ਉਹ ਆਪਣਾ ਪੱਖ ਰੱਖਣਗੇ। ਵੱਡੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਕੀ ਪੱਖ ਰੱਖਦੇ ਆ। ਅੱਜ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਦੋਵੇਂ ਧੜੇ ਵੱਖੋ ਵੱਖਰੀਆਂ ਮੀਟਿੰਗਾਂ ਕਰ ਰਹੇ ਨੇ, ਉਹਨਾਂ ਤੇ ਵੀ ਨਜ਼ਰ ਰਹੇਗੀ। ਫਿਲਹਾਲ ਸੁਖਬੀਰ ਬਾਦਲ ਤੇ ਅਕਾਲ ਤਖਤ ਦੇ ਵੱਲੋਂ ਕਾਰਵਾਈ ਹੋਈ ਹੈ ਤੇ ਕਾਰਵਾਈ ਦੇ ਅਨੁਸਾਰ ਉਹਨਾਂ ਨੂੰ ਜਵਾਬ ਦੇਣਾ ਪੈਣਾ ਹੈ ਜਿਹੜੇ ਉਹਨਾਂ ਦੇ ਉੱਤੇ ਉਹਨਾਂ ਦੇ ਸਾਥੀਆਂ ਨੇ ਇਲਜ਼ਾਮ ਲਾਏ ਨੇ।